ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲਾ, ਜ਼ਿਲ੍ਹੇ ਬਰਨਾਲੇ ਦੀ ਵੀਡੀਓ ਹੈ ਜੀ। ਇੱਕ ਝੋਟੀ ਬਾਈ ਚਮਕੌਰ ਕੋਲ ਤੁਹਾਨੂੰ ਕਵਰ ਕਰਕੇ ਦੇਵਾਂਗੇ, ਦੇਵਾਂਗੇ ਵੀ ਕੋਕੇ ਵਰਗੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਰਾ ਮੇਰਾ।
ਹੋਰ ਠੀਕ ਹੋ ਜੀ?
ਵਧੀਆ, ਪ੍ਰਮਾਤਮਾ ਦੀ ਬਹੁਤ ਜ਼ਿਆਦਾ ਕਿਰਪਾ ਵੀਰੇ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨਾਂ ਨਾਂ ਚਮਕੌਰ ਸਿੰਘ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ। ਨੰਬਰ ਹੈਗਾ, ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ।
ਪਿੰਡ ਜੀ?
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਓਕੇ, ਤੇ ਆ ਜੇਰ ਆ ਪਈ ਹੈ ਜੀ ਕੰਪਲੀਟ ਇਹਦੀ ਨਾ।
ਜੇਰ ਪ੍ਰੋਪਰ ਇਹਨੇ ਪਾਤੀ, ਤਿੰਨ ਚਾਰ ਘੰਟੇ ਹੋ ਗਏ, ਦੋ ਢਾਈ ਕਿਲੋ ਦੁੱਧ ਕੱਢਤਾ ਕੱਟੀ ਦੇ ਥੱਲੇ ਬਾਈ ਯਾਰ।
ਤਿੰਨ ਚਾਰ ਘੰਟੇ ਹੋ ਗਏ ਸੂਈ ਨੂੰ।
ਹਾਂ, ਤਿੰਨ ਚਾਰ ਘੰਟੇ ਹੋ ਗਏ, ਜੇਰ ਪ੍ਰੋਪਰ ਛਿੜਤੀ ਨੇ। ਸੀਲ ਠੰਡੀ ਬਾਹਲੇ ਬੱਕਰੀਆਂ ਨਾਲ ਦੀ ਕੱਟੀ ਹੈਗੀ ਲੈ ਲੈ, ਬਾਹਲੀ ਚੰਗੀ ਆਸਲ ਕੱਟੀ ਜਿਹਨੂੰ ਕਹਿੰਦੇ ਵੀਰੇ।
ਹੂੰ, ਓਕੇ, ਆ ਦੇਖੋ ਜੀ। ਹੂੰ, ਜਿੱਥੋਂ ਦੀ ਮਰਜ਼ੀ ਧਾਰਾ ਮਾਰੀ ਚਲੋ। ਲਓ ਜੀ,
ਵੀਰੇ ਕੋਈ ਚੱਕਰ ਹੀ ਨਹੀਂ ਹੈਗਾ ਭਰਾ ਮੇਰੇ, ਚੌਦਾਂ ਕਿਲੋ ਕੱਟੀ ਦੁੱਧ ਕੱਢੂ ਘੱਟੋ ਘੱਟ।
ਦੂਜਾ ਸੂਆ। ਪਲੂਣ ਨੇ ਕਿੰਨਾ ਕੱਢਿਆ?
ਦੂਜਾ ਸੂਆ ਤਾਂ ਤੋੜ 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 ਦੇ ਤੇ ਪਲੂਣ ਨੇ ਤੇਰਾਂ ਕਿਲੋ ਦੁੱਧ ਕੱਢ, ਮੂੰਹੋਂ ਚਾਰ ਦੰਦ, ਚਾਰ ਦੰਦ ਦਾ ਮੂੰਹ।
ਓਕੇ ਜੀ, ਮੂੰਹੋਂ ਚਾਰ ਦੰਦ ਤੇ ਲਾਟ ਨੂੰ ਜਗਦੀ ਆ ਕੱਟੀ। ਪੂਛ ਦੇ ਵਿੱਚ
ਹਾਂ, ਥਣ ਦੇਖੀ, ਥਣ ਕੱਟੀ ਦੇ ਐਂ ਲੱਗਾ ਜਿਵੇਂ ਮੁਰਦੇ ਲਾਏ ਹੁੰਦੇ ਕੱਟੀ ਦੇ ਉੱਤੇ।
ਜਮਾ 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 ਮਿਣ ਮਿਣ ਕੇ।
ਰੱਬ ਇਹਦੀ ਉਂਗਲ ਲਾਵੇ ਕੱਟੀ ਦੀ, ਥਣ ਦੇ ਹਰੇਕ ਦੇ ਕੱਟੀ ਦੇ ਲਾਵੇ, ਬਿੰਦੀਆਂ ਵਾਲੇ ਵਾਦਾ।
ਹੂੰ,
ਦੇਖੀ ਥਣ ਕੈਸਾ ਲੱਗਿਆ ਵੀਰੇ ਯਾਰ।
ਰੇਟ ਡਿਟੇਲ ਸਭ ਕੋ ਵੀਡੀਓ ਦੇ ਵਿੱਚ ਹੋਊ, ਐਂਡ ਤਾਈਂ ਵੀਡੀਓ ਦੇਖ ਲਿਓ, ਫੇਰ ਬਾਈ ਨੂੰ ਲਾਇਓ ਫੋਨ।
ਹਾਂ, ਜ਼ਿਆਦਾਤਰ ਆਪਣਾ ਰੇਟ ਵੀ ਆਪਾਂ ਫੋਨ ਤੇ ਹੀ ਕਰ ਦਿੰਦੇ ਆਪਾਂ, ਐ ਨਹੀਂ ਵੀ ਬਾਅਦ ਚ ਹਨਾ।
ਤੇ ਅੱਜ ਨਾ ਉਹੀ ਗੱਲ ਆ ਵੀ ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ।
ਲੈ ਗਿਆ ਰਹਿ ਗਿਆ ਤਾਂ ਰਹਿ ਗਿਆ।
ਚੰਗੀ ਕੱਟੀ ਤੁਹਾਨੂੰ ਦਿਖਾ ਦਿਆਂਗੇ।
ਰੰਗ ਰੁੰਗ ਬਾਹ ਸੰਦ ਕਿ ਸੁਰਮੇ ਦੀ ਡਲੀ ਪਾ ਕਰ ਰੰਗਾ ਸਿੰਘ ਦੇਖੀ ਦੋਵੇਂ ਐ ਲੱਗਦੇ ਜਿਵੇਂ ਮੁਰਦੇ ਲਾਏ ਹੋਣ, ਜਿਵੇਂ ਇੱਕੋ ਜਿੱਕੇ ਸਿੰਘ ਨੇ, ਕੋਈ ਵੱਡਾ ਛੋਟਾ ਨਹੀਂ ਸਿੰਘ ਹੈਗਾ।
ਜਮਾ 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 ਜਮਾ। ਹੂੰ, ਆਹ ਦੇਖੋ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਤੇ ਸਿੰਗ ਦੀ ਵੀ ਇੱਕ ਨੰਬਰ, ਥਣਾਂ ਦੀ ਵੀ ਇੱਕ ਨੰਬਰ।
ਤੋੜ ਦੇ ਤੋੜ ਦੇ। ਥਾਣਾ ਤੇ ਐ ਮਾਰਾ ਦੇਖੀ ਲਾਲ ਪਸਮਾ ਆ ਗਿਆ, ਕਰੰਟ ਦੇਖਿਆ ਤਾਂ ਕੱਢਿਆ ਨੂੰ।
ਨਹੀਂ, ਬਹੁਤ ਵਧੀਆ। ਆਪਾਂ ਆਫ ਕੈਮਰਾ ਬੱਚਾ ਲਾਇਆ ਨਾ ਫਿਰ ਪਹਿਲਾਂ।
ਹਾਂ, ਉਹ ਕੈਮਰਾ ਲਾ ਕੇ ਦੇਖਿਆ।
ਲਿਆਓ ਜੀ ਗਿਆਨੀ ਜੀ, ਮੋੜ ਲਿਓ।
ਲੈ ਇੱਧਰ ਹੀ ਦੇਖ ਦੇਖੀ ਸਿੰਘ ਸੁੰਗਰੀ ਕਿਵੇਂ ਆ।
ਆਹ ਦੇਖੋ, ਫੇਸ ਦੇਖੋ ਤੁਸੀਂ ਇੱਕ ਨੰਬਰ। ਹੂੰ, ਬੱਚੇ ਦਾ ਜ਼ਰੂਰ ਕਰੂਗੀ।
ਤੇ ਬਾਈ ਕੱਟੀ ਜੇ ਚੰਗੀ ਆ ਬਾਈ ਯਾਰ ਬਰੀਕ, ਬਾਕੀ ਐ ਨਹੀਂ ਮੋਟੀ ਫੈਂਟ ਵਾਲੀ ਨਹੀਂ ਹੈਗੀ ਬਾਈ ਯਾਰ।
ਬਾਕੀ ਬਰੀਕ ਸਿੰਗਲ ਹੱਡੀ ਦੀ। ਨਹੀਂ ਨਹੀਂ, ਸਿੰਗਲ ਹੱਡੀ ਦੀ।
ਹਾਂ ਵੀਰੇ, ਆਪਾਂ ਲੈ ਕੇ ਜ਼ਿਆਦਾਤਰ ਬਰੀਕ ਹੀ ਹੁੰਦੀ ਆਪਣੇ ਕੋਲੇ, ਮੈਂ ਹੋਵੇ ਗਾਂ ਹੋਵੇ।
ਬਾਕੀ ਦੀ ਗੱਲ ਐਚ ਐਫ ਬੈੜਾ ਵਰਗਾ ਹਵਾਨਾ ਤਿਆਰ ਕੀਤਾ ਹਨਾ ਇਹਨੇ।
ਹਾਂ ਬਿਲਕੁਲ ਬਿਲਕੁਲ ਵੀਰੇ ਯਾਰ।
ਆਹ ਦੇਖੋ ਜੀ,
ਤੇ ਸੀਲ ਠੰਡੀ ਤੈਨੂੰ ਪਤਾ ਹੀ ਹੈ ਕੱਟੀ ਆਪਣੀ ਕਿੱਦਾਂ ਦੀ ਹੁੰਦੀ ਹੈ।
ਤੋਰਾ ਤਾਰਾ ਮੈਂ ਕਹਿੰਦਾ ਸਿੰਧ ਦੀ ਘੋੜੀ ਵਰਗੀ ਆ।
ਬੱਚੇ ਬੁੱਚੇ ਦਾ
ਆਹ ਦੇਖੋ ਜੀ, ਲੇਵਾ ਨੇੜ ਤੋਂ ਕਰਾਈ ਚੈੱਕ। ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ,
ਤੇ ਗਾੜੀ ਪਛਾੜੀ ਦਿਖਾ ਦੇ ਦੋਨਾਂ ਪਾਸੇ ਭਰਾ ਮੇਰਾ।
ਗਾੜੀ ਪਿਛਾੜੀ ਇੱਕ ਨੰਬਰ। ਆਹ ਦੇਖੋ ਜੀ, ਆਹ ਦੇਖੋ ਚਾਰੇ ਥਣ ਤੇ ਮਗਰ ਆ ਗਿਆ ਕੱਟਾ ਜੀ।
ਆਲਾ ਚਮਕ
ਤੇ ਕੱਟੀ ਨੂੰ ਕੋਈ ਵੀ ਹਨਾ ਪਰਵਾਹ ਨਹੀਂ,
ਦਿਖਾ ਲਾ ਕੇ। ਕੋਈ ਨਹੀਂ ਭਰਾ ਮੇਰੇ, ਇੱਕ ਨੰਬਰ ਇੱਕ ਨੰਬਰ ਕੱਟੀ ਹੈ, ਨਾ ਕੋਈ ਔਲ ਕਰਦੀ ਨਾ ਸੌਲ ਕਰਦੀ ਹੈ, ਨਾ ਡਰਦੀ ਨਹੀਂ ਵਾਸ ਨਹੀਂ ਕਿਤੋਂ ਕੱਟੀ।
ਭਾਵੇਂ ਢੋਲ ਖੜਕਾਈ ਚੱਲ, ਕਹਿਣ ਦਾ ਭਾਵ।
ਹਾਂ, ਜਿਵੇਂ ਮਰਜ਼ੀ ਖੜਕਾਈ ਚਲੋ ਬਾਈ ਯਾਰ, ਇੱਕ ਨੰਬਰ ਕੱਟੀ ਹੈ।
ਹੂੰ, ਤੇ ਬਾਕੀ ਚਮਕੌਰ ਤਾਂ ਹੁਣ ਚੱਕ ਕੇ ਖੜਦੀ ਹੈ ਹਨਾ, ਐ ਨਹੀਂ ਗੱਲ ਹੈਗੀ।
ਚੱਲ ਖਾਲੀ ਕੋਈ ਡਰਨ ਵਾਲਾ ਕੰਮ ਨਹੀਂ, ਕੱਟੀ ਦੁੱਧ ਖਰਾ ਚੌਦਾਂ ਕਿਲੋ ਦੁੱਧ ਕੱਢੂ ਬਈ।
ਆਹ ਦੇਖੋ ਲੰਮਾਈ ਲਮੂਈ ਦੇਖੋ, ਕੂੰਜ ਵਰਗੀ ਪਈ ਆ।
ਹਾਂ, ਬਰੀਕ ਨਾਲ ਦੇਖੀ, ਆਹ ਮੂਹਰੇ ਆਹ ਨਹੀਂ ਹੈਗੀ ਭਰਾ ਮੇਰਾ, ਸਾਥੀ ਭੋਰਾ ਵੀ ਨਹੀਂ ਹੈਗੀ।
ਮੂਹਰੇ ਧੌਣ ਦੇਖੋ ਕਿੰਨੀ ਲੰਮੀ ਆ। ਨਾ ਨਾ ਨਾ, ਛਾਤੀ ਪੂਰਾ ਵੀ ਨਹੀਂ
ਲੈ ਮਾੜੀ ਜਿਹੀ ਸਾਥੀ ਆ, ਨਹੀਂ ਸਾਥੀ ਵਾਲੀ ਮੋਟੜੀ।
ਐ, ਮੈਂ ਕਹਿੰਦਾ ਮਾੜੀ ਜੀ ਕੌਲੀ ਜਿੰਨੀ ਹਨਾ।
ਤੇ ਦੰਦ ਦੰਦ ਤੋਂ ਮੂੰਹ ਵੀ ਲੈ ਕੈਮਰੇ ਦਿਖਾਏ, ਚਾਰ ਦੰਦਾਂ ਰੀਜਨਾ, ਚਾਰ ਦੰਦਾਂ ਕੱਟੀ।
ਆਹ ਦੇਖੋ ਚਾਰ ਦੰਦ ਜੀ ਰੀਜਨਲ, ਤੇ ਕੂਨੀ ਇੰਨੀ ਆ ਮੂੰਹ ਟੱਟ ਲੈਂਦੀ ਆ ਹਨਾ ਜਦੋਂ ਕੋਲ।
ਬਿਲਕੁਲ ਬਿਲਕੁਲ। ਲੈ ਰਿੰਗ ਤੇ ਆ ਗਈ ਕੱਟੀ।
ਆਹ ਸਿੰਘ ਸਿੰਘ ਦੇਖੋ ਪਿਲਸਨ ਵਰਗਾ ਸਿੰਘ ਹੈ ਨਾ। ਆ ਜਾਓ, ਮਾਰੋ ਚਮਕੌਰ ਵੀਰੇ ਧਾਰਾਂ।
ਲੈ ਮਾਰ ਦੇ ਚੁੰਗਾ ਦਿਖਾ ਦਿਖਾ ਦੇ ਬਸ ਉਹਦਾ ਵੀ ਲੈ ਆ ਦਿਖਾ।
ਆਹ ਦੇਖੋ ਜੀ ਕੁਆਲਿਟੀ ਕੱਟੀ ਦੀ ਤੇ ਜੇਰ ਕੱਟੀ ਦੀ, ਚਾਰ ਚੁਫੇਰੇ ਦੀ ਟੋਕਰਾ ਜੇਰ ਦਾ ਕੱਢ ਕੇ ਮਾਰਿਆ ਕੱਟੀ ਨੇ। ਆਹ ਦੇਖੋ ਜੀ, ਚਮਕੌਰ ਬੌਲੇ ਤੋਂ ਵੀ ਚੰਗੇ ਤੇ ਸਟਾਰਟ ਹੋ ਜੂ ਹਨਾ।
ਹੈ ਇਹ ਬਾਰਾਂ ਤੇਰਾਂ ਕਿਲੋ ਦੁੱਧ ਸਟਾਰਟ ਹੋ ਵੀਰੇ, ਕੱਟੀ ਹੋਈ ਠੰਡੀ ਆ।
ਆਹ ਦੇਖੋ ਜੀ।
ਚੋਣ ਦੇ ਕੈਸਾ ਲੱਗਿਆ ਵੀ ਦੋਨਾਂ ਪਾਸੇ ਦਿਖਾ ਦੇ ਚਾਰੇ ਪਾਸੇ।
ਹੂੰ
ਜੇ ਕੱਟੀ ਹਿਲਦੀ ਨਹੀਂ, ਚੱਲਦੀ ਨਹੀਂ, ਭੋਰਾ ਨਹੀਂ ਕਰਦੀ, ਔਲ ਥਣ ਲੱਗਿਆ ਮੁੱਠ ਮੁੱਠੀ ਦਾ।
ਬਾਕੀ ਦਾ ਬਟਨਾਂ ਵਾਲਾ ਲੇਵਾ।
ਬਾਟਰਾਂ ਲੇਵਾ, ਠੰਡੀ ਸੀਲ ਵਾਲੀ ਆ ਬਈ ਯਾਰ।
ਆਹ ਦੇਖੋ ਜੀ। ਤੇ ਚਮਕੌਰ ਫਿਰ ਐਤਕੀ ਦੁੱਧ ਕਿੰਨਾ ਕਹਿ ਕੇ ਦੇਣਾ ਵੀਰੇ?
ਬਸ ਚੌਦਾਂ ਕਿਲੋ ਦੁੱਧ ਕਹਿੰਦੇ, ਤੇਰਾਂ ਭਲੂਨੇ ਕੱਢੇ, ਦੁੱਧ ਤਾਂ ਪੰਦਰਾਂ ਕਿਲੋ ਕੱਢੂਗੀ, ਆਪਾਂ ਚੌਦਾਂ ਮੰਨ ਕੇ
ਭਰ ਦੇ ਭਰ ਦੇ ਗਿਆਨੀ, ਜਾ ਕੇ ਤਸੱਲੀ ਹੋ ਜੂ ਅਗਲੇ ਨੂੰ, ਭਰ ਦੇ ਸਮਾਰ ਕੇ।
ਭਰਦੇ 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 ਤਸੱਲੀ ਹੋ ਆਨਲਾਈਨ ਆਉਂਦੇ ਆ।
ਥੱਲੇ ਵੀ ਮਾਰਦੇ ਦੋ ਦੋ, ਪਰੇ ਕਰੀ ਇਹਨੂੰ ਜੱਗ ਨੂੰ,
ਬਾਰ ਪਰੇ ਕਰਦੇ ਹੁਣ ਥੱਲੇ ਮਾਰ ਮਾੜਾ ਜਿਹਾ।
ਥੱਲੇ ਮਾਰ।
ਚੋਣ ਇਹਦਾ ਇੰਨਾ ਭੈੜਾ ਲੱਗਦਾ ਕਿ ਬਾਹਲਾ ਨਜ਼ਾਰੇ ਯਾਰ।
ਖੁੱਲਾ ਚੋਣਾ ਖੁੱਲਾ। ਆਹ ਦੇਖੋ ਜੀ। ਹੂੰ ਦੂਜਿਆਂ ਚੋਂ ਵੀ ਮਾਰੋ, ਮੁੱਕਣ ਵਾਲੀ ਤਾਂ ਚੀਜ਼ ਹੀ ਨਹੀਂ।
ਜੇ ਗਾੜੀ ਦਿਖਾ ਦੇ ਮੂਹਰੇ ਦੇਖੀ ਕਿਵੇਂ ਮਾਰਿਆ ਪਸ਼ੂ ਆਮ ਦੇ।
ਬਸ ਵੀਰੇ ਗਿਆਨੀ ਬਸ। ਆਹ ਦੇਖੋ ਜੀ, ਇਹੋ ਜਿਹੇ ਪਸ਼ੂ ਦੀ ਵੀਡੀਓ ਬਣਾਉਣ ਦਾ ਵੀ ਨਜ਼ਾਰਾ ਆ ਜਾਂਦਾ ਨਾ।
ਦੇਖੀ ਗਾੜੀ ਦਾ ਕੱਲੀ ਕੱਲੀ ਮਾਰ ਦਿਖਾ। ਹਾਂ ਬਈ, ਆਪਾਂ ਲੈਣੀ ਇੱਕ ਨੰਬਰ ਹੁੰਦੀ, ਕੱਟੀ ਹੋਵੇ ਗਾਂ ਹੋਵੇ।
ਆਹ ਦੇਖੋ, ਹੋਈ ਗਿਆਨੀ ਪਾਸੇ ਮੜਾ ਜਿਹਾ ਚੱਕੋ ਜੀ। ਆਹ ਦੇਖੋ ਜੀ,
ਦੁਬਾਰੇ ਫੇਰ ਮੈਂ ਤੂੰ ਚੱਕਰ ਨਹੀਂ ਇਹਦਾ ਜਿਹੜਾ ਕੁਛ ਕਹਿੰਦੀ ਆ ਭਰਾ ਮੇਰਿਆ। ਲੈ ਦੇਖੀ ਦੁਬਾਰੇ ਮੈਂ ਵੇਖ ਕੋਈ ਚੱਕਰ ਨਹੀਂ ਦਿਖ ਲੈ
ਆਹ ਦੇਖੋ ਜੀ, ਆਹ ਦੇਖੋ। ਮੈਂ ਕਿਹਾ ਕੁਆਲਿਟੀ ਮੂੰਹੋਂ ਬੋਲਦੀ ਆ ਜੀ, ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ ਝੋਟੀ ਤੋਂ। ਸਾਇਜ਼ ਸੂਝ ਵੀ ਵਧੀਆ।
ਬਾਈ ਦੋਨੇ ਤਾਂ ਠੰਡੀ।
ਓਕੇ ਵੀਰੇ, ਸਾਰਾ ਕੁਝ ਨਿਬੜ ਗਿਆ ਵੀਰੇ, ਕਿੰਨੇ ਪੈਸੇ ਲੈਣੇ ਆ?
ਮੁੱਲ ਤਾਂ ਜੇ ਆਪਾਂ ਇੱਕ ਇੱਕ ਚਾਲੀ ਵੀ ਕਰ ਲਈਏ, ਇੱਕ ਇੱਕ ਚਾਲੀ ਵੀ ਥੋੜਾ ਬਾਈ ਯਾਰ।
ਹੂੰ
ਬਾਈ ਇੱਕ ਬਾਈ ਦੀ ਦੇ ਦਾਂਗੇ ਕੱਟੀ ਬਾਈ ਯਾਰ।
ਆ ਚੱਕੋ ਜੀ, ਬਾਹਲਾ ਨਾ ਬਾਈ ਨੂੰ ਘਟਾਇਓ, ਮੈਂ ਪਹਿਲਾਂ ਹੀ ਆਫ ਕੈਮਰਾ ਕਹਿ ਕੇ ਨਾ ਰੁਪਈਆ।
ਹਾਂ ਹਾਂ, ਇੱਕ ਬਾਈ ਦੀ ਲੈ ਦੇ। ਕੱਟੀ ਦਾ ਰੰਗ ਰੂਪ ਕੈਸਾ ਦੇਖੀ, ਲੇਵਾ ਲੂਆ ਕਾ ਅਮਰੀਕਨ ਗਾਣ ਲੱਗਿਆ ਹੋਇਆ ਆ।
ਹੂੰ
ਗਾਂ ਅਜੇ ਫੂਲ ਨੂੰ ਟੱਚ ਕਰ ਦੇਗਾ ਬਈ।
ਓਕੇ ਜੀ, ਓਕੇ।
ਦੇਖੀ ਥਣ ਕੈਸਾ ਲੈ, ਦੇਖੀ ਤੂੰ ਕੱਢਿਆ ਹੋਇਆ ਲੈ ਜੋ ਚੋਣ।
ਹੂੰ ਅੱਠ ਹਜ਼ਾਰ ਰੁਪਇਆ ਬਾਈ ਦਾ ਆਫ ਕੈਮਰਾ ਪਹਿਲਾਂ ਹੀ ਚੱਕਦਾ, ਤੀਹ ਮੁੱਲ ਕਰਦਾ ਜੀ ਬਾਈ।
ਹਾਂ, ਤੀਹ ਨੂੰ ਆਇਆ ਸੀ ਮੈਂ ਤੀਹ ਤੂੰ ਕਹਿੰਦਾ ਬਾਈ ਨਾ ਜਾਇਜ਼ ਹੀ ਕਰਨਾ ਲੈਣ ਵਾਲਾ।
ਹਾਂ ਠੀਕ ਆ ਨਾ। ਤੇ ਮੇਰਾ ਕੰਮ ਆ ਸਿਰਫ ਵੀ ਤੁਹਾਨੂੰ ਪਸ਼ੂ ਭਾਅ ਨਾ ਮਿਲ ਜੇ ਤੇ ਅਗਲੇ ਦਾ ਪਸ਼ੂ ਵਿਕ ਜੇ, ਠੀਕ ਆ ਨਾ ਗੱਲ? ਨਹੀਂ ਫਰਕ।
ਕੱਟੀ ਬਹੁਤ ਚੰਗੀ ਪਿਆਰੀ ਕੱਟੀ ਆ ਬਾਈ ਯਾਰ।
ਓਕੇ। ਤੇ ਇੱਕ ਝੋਟੀ ਸੀ ਰੀਜਨਲ ਰੀਜਨਲ।
ਦੰਦਾਂ ਦੇ ਚਾਰ ਦੰਦਾਂ ਚ ਖਾਣ ਦੀ ਇੰਨੀ ਖੁੱਲੀ ਆ, ਹੰਬੇ ਨਾਲ ਦੀ ਕੱਟੀ ਆ ਵੀਰੇ ਯਾਰ।
ਆ ਚੱਕੋ ਜੇਰ ਫੇਰ ਦੇਖੋ, ਠੀਕ ਆ ਜੀ।
ਜੇ ਆਪ ਹੀ ਪ੍ਰੋਪਰ ਸਾਰਾ ਕੰਮ ਓਕੇ ਆ ਵੀਰੇ ਯਾਰ।
ਫੁੱਲ ਤਸੱਲੀ ਕਰਾਤੀ, ਤੁਸੀਂ ਆਨਲਾਈਨ ਵੀ ਇਹ ਕੱਟੀ ਮੰਗਾ ਸਕਦੇ ਹੋ, ਠੀਕ ਆ ਜੀ। ਤੇ ਬਾਕੀ ਦਾ ਰਾਬਤਾ ਬਾਈ ਨਾਲ ਤੁਸੀਂ ਕਾਇਮ ਕਰਨਾ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਆਹ ਦੇਖੋ ਤੁਸੀਂ ਬਟਨ ਦੇਖੋ, ਤੁਹਾਨੂੰ ਦਿਖਾ ਦਈਏ ਫਿਰ। ਆਹ ਦੇਖੋ, ਇਹ ਪਸ਼ੂ ਖਰਾ ਹੁੰਦਾ ਹਨਾ ਬਾਈ ਜਮਾ।
ਬਾਹਲਾ ਚੰਗਾ ਹੁੰਦਾ ਬਈ, ਜਿਹਨੂੰ ਲਈ ਆ ਉਹਦੇ ਕੋਲ ਚੌਦਾਂ ਚੌਦਾਂ ਕਿਲੋ ਭਲੂਣ ਇਕੱਠੇ ਕਰ ਦੁੱਧ ਕੱਢਦੇ ਨੇ ਬੰਦੇ ਕੋਲ ਬਈ ਯਾਰ।
ਹੂੰ ਓਕੇ ਜੀ, ਨੰਬਰ ਬੋਲ ਗਏ ਫਿਰ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਚੱਤਰ ਛੇ ਚੁਤਾਲੀ ਵੀਰੇ ਯਾਰ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਇੱਕ ਝੋਟੀ ਸੀ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।